ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, Padda Family Vlog and Cooking ਵਿੱਚ ਤੁਹਾਡਾ ਸਵਾਗਤ ਹੈ। ਅੱਜ ਆਪਾਂ ਬਣਾਵਾਂਗੇ ਜੀ ਬਹੁਤ ਹੀ ਜ਼ਿਆਦਾ ਟੇਸਟੀ ਵੇਸਣ ਵਾਲਾ ਦੁੱਧ। ਜਦੋਂ ਵੀ ਸਰਦੀ, ਜ਼ੁਕਾਮ, ਖਾਂਸੀ, ਛਿੱਕਾਂ ਆਉਣ, ਤੁਸੀਂ ਇਸ ਤਰੀਕੇ ਨਾਲ ਦੁੱਧ ਬਣਾ ਕੇ ਪੀਓ, ਬਹੁਤ ਹੀ ਤੁਹਾਨੂੰ ਜਲਦੀ ਰਾਹਤ ਮਿਲੇਗੀ। ਤੇ ਚਲੋ ਆਪਾਂ ਬਣਾਉਣਾ ਸ਼ੁਰੂ ਕਰਦੇ ਹਾਂ। ਹਾਂਜੀ, ਇਹ ਦੁੱਧ ਬਣਾਉਣ ਵਾਸਤੇ ਸਭ ਤੋਂ ਪਹਿਲਾਂ ਗੈਸ ਤੇ ਆਪਾਂ ਕੋਈ ਵੀ ਪਤੀਲਾ ਰੱਖ ਲਾਂਗੇ। ਥੋੜ੍ਹਾ ਜਿਹਾ ਹੋਰ ਪਾ ਦਿੰਦੇ ਹਾਂ, ਕਿਉਂਕਿ ਆਪਾਂ ਫਿਰ ਵੇਸਣ ਵੀ ਭੁੰਨਣਾ ਹੈ। ਫਿਰ ਇਹਦੇ ਵਿੱਚ ਹੀ ਆਪਾਂ ਵੇਸਣ ਭੁੰਨ ਲਵਾਂਗੇ। 4 ਵੱਡੇ ਚਮਚੇ ਮੈਂ ਦੇਸੀ ਘਿਓ ਪਾਤਾ। ਇਹਦੇ ਵਿੱਚ ਆਪਾਂ ਬਦਾਮ ਪਾ ਕੇ ਪਹਿਲਾਂ ਭੁੰਨ ਲੈਂਦੇ ਹਾਂ। ਲਗਾਤਾਰ ਹਿਲਾਉਂਦੇ ਹੋਏ ਗੈਸ ਦੀ ਫਲੇਮ ਘੱਟ ਰੱਖ ਕੇ ਆਪਾਂ ਇਹਨਾਂ ਨੂੰ ਭੁੰਨ ਲੈਣਾ। ਬਦਾਮ ਭੁੰਨੇ ਗਏ ਨੇ, ਗੈਸ ਨੂੰ ਆਪਾਂ ਬੰਦ ਕਰ ਦਿੰਦੇ ਹਾਂ, ਕਿਉਂਕਿ ਘਿਓ ਕਾਫੀ ਗਰਮ ਹੈ। ਪਹਿਲਾਂ ਥੋੜ੍ਹਾ ਜਿਹਾ ਘਿਓ ਠੰਡਾ ਹੋ ਜੇ, ਫਿਰ ਇਹਦੇ ਵਿੱਚ ਆਪਾਂ ਵੇਸਣ ਪਾਵਾਂਗੇ। ਹੁਣ ਇਹਦੇ ਵਿੱਚ ਆਪਾਂ ਜਿਵੇਂ ਇੱਕ ਗਲਾਸ ਦੁੱਧ ਬਣਾਉਣ ਲੱਗੇ ਹਾਂ, ਇਹਦੇ ਵਿੱਚ 2 ਚਮਚ ਵੇਸਣ ਪਾ ਦਿੰਦੇ ਹਾਂ। ਤੇ ਗੈਸ ਦੀ ਫਲੇਮ ਆਪਾਂ ਘੱਟ ਰੱਖ ਕੇ ਇਹਨੂੰ ਲਗਾਤਾਰ ਹਿਲਾਉਂਦੇ ਹੋਏ ਭੁੰਨਣਾ ਹੈ। ਗੈਸ ਪਹਿਲਾਂ ਮੈਂ ਬੰਦ ਕਰ ਦਿੱਤਾ ਸੀ, ਕਿਉਂਕਿ ਘਿਓ ਬਹੁਤ ਜ਼ਿਆਦਾ ਗਰਮ ਸੀ। ਹੁਣ ਗੈਸ ਨੂੰ ਆਪਾਂ ਔਨ ਕਰਦੇ ਹਾਂ। ਬਹੁਤ ਘੱਟ ਆਪਾਂ ਇਹਦੀ ਗੈਸ ਦੀ ਫਲੇਮ ਰੱਖਣੀ ਹੈ ਤੇ ਲਗਾਤਾਰ ਹਿਲਾਉਂਦੇ ਹੋਏ ਭੁੰਨਣਾ ਹੈ ਇਹਨੂੰ, ਵੇਸਣ ਨੂੰ। ਜੇਕਰ ਤੁਹਾਨੂੰ ਸਰਦੀ, ਜ਼ੁਕਾਮ, ਖਾਂਸੀ ਹੈ, ਤੁਸੀਂ ਇਸ ਨੂੰ, ਇਹ ਜਿਹੜਾ ਵੇਸਣ ਵਾਲਾ ਦੁੱਧ ਰਾਤ ਨੂੰ ਹੀ ਤੁਸੀਂ ਪੀਣਾ ਹੈ। ਕੋਸ਼ਿਸ਼ ਇਹੋ ਕਰੋ, ਰਾਤ ਨੂੰ ਇਹਨੂੰ ਬਣਾ ਕੇ ਪੀਓ ਤੇ ਪੀਣ ਤੋਂ ਬਾਅਦ ਹਵਾ ਨਹੀਂ ਲੱਗਣ ਦੇਣੀ ਸਰੀਰ ਨੂੰ। ਤੁਸੀਂ ਕੰਬਲ, ਖੇਸੀ ਜੋ ਵੀ ਉੱਪਰ ਲੈਂਦੇ ਹੋ, ਆਪਣਾ ਸਰੀਰ ਲਪੇਟ ਕੇ ਤੇ ਲੰਮੇ ਪੈ ਜਾਣਾ। ਜਿੱਦਾਂ ਜਿੱਦਾਂ ਸਰੀਰ ਵਿੱਚ ਗਰਮੈਸ਼ ਹੋਏਗੀ ਤੇ ਉੱਦਾਂ ਉੱਦਾਂ ਖਾਂਸੀ ਜ਼ੁਕਾਮ ਜਿਹੜਾ ਸਹੀ ਹੋਏਗਾ। ਹੁਣ ਵੇਸਣ ਚੰਗੀ ਤਰ੍ਹਾਂ ਭੁੰਨਿਆ ਗਿਆ, ਇਹਦੇ ਵਿੱਚ ਆਪਾਂ ਹੁਣ ਇੱਕ ਗਲਾਸ ਦੁੱਧ ਪਾ ਦਿੰਦੇ ਹਾਂ। ਬਾਕੀ ਜਿੰਨਾ ਤੁਸੀਂ ਜ਼ਿਆਦਾ ਬਣਾਉਣਾ ਚਾਹੁੰਦੇ ਹੋ, ਉਹਦੇ ਹਿਸਾਬ ਨਾਲ ਤੁਸੀਂ ਵੇਸਣ ਪਾ ਸਕਦੇ ਹੋ। ਹੁਣ ਲਗਾਤਾਰ ਇਹਨੂੰ ਆਪਾਂ ਹਿਲਾਉਂਦੇ ਹਾਂ। ਹੁਣ ਇਹਦੇ ਵਿੱਚ ਆਪਾਂ ਦੋ ਛੋਟੀਆਂ ਇਲਾਇਚੀਆਂ ਲਈਆਂ ਸੀ, ਦਰਦਰੀਆਂ ਕੁੱਟ ਕੇ ਉਹ ਪਾ ਦਿੰਦੇ ਹਾਂ। ਬਾਕੀ ਇਸ ਵਿੱਚ ਕਾਲੀ ਮਿਰਚ ਜ਼ਰੂਰ ਪਾਉਣੀ ਹੈ। ਕਾਲੀ ਮਿਰਚ ਤੁਸੀਂ ਤਾਜ਼ਾ ਹੀ ਦਰਦਰੀ ਕੁੱਟ ਕੇ ਪਾਉਣੀ ਹੈ। ਹਿਲਾ ਦਿੰਦੇ ਇਹਨੂੰ। ਤੇ ਚਮਚ ਦਾ ਚੌਥਾ ਹਿੱਸਾ ਤੁਸੀਂ ਹਲਦੀ ਪਾਊਡਰ ਪਾ ਦੇਣਾ ਹੈ। ਹੁਣ ਬਾਕੀ ਜਿੰਨਾ ਤੁਸੀਂ ਮਿੱਠਾ ਖਾਣਾ ਪਸੰਦ ਕਰਦੇ ਹੋ, ਉਸ ਹਿਸਾਬ ਨਾਲ ਇਹਦੇ ਵਿੱਚ ਤੁਸੀਂ ਖੰਡ ਪਾ ਸਕਦੇ ਹੋ। ਜੇਕਰ ਤੁਸੀਂ ਸ਼ੱਕਰ ਪਾਉਣਾ ਚਾਹੁੰਦੇ ਹੋ, ਉਹ ਵੀ ਪਾ ਸਕਦੇ ਹੋ। ਇਹਦੇ ਵਿੱਚ ਮੈਂ 2 ਚਮਚ ਖੰਡ ਪਾਤੀ ਹੈ। ਮਿਲਾ ਦਿੰਦੇ ਹਾਂ ਤੇ ਇੱਕ ਇਹਦੇ ਵਿੱਚ ਉਬਾਲ ਆਉਣ ਦਿੰਦੇ ਹਾਂ। ਜੇਕਰ ਤੁਹਾਨੂੰ ਕੋਈ ਵੀ ਮੇਰੀ ਵੀਡੀਓ ਵਧੀਆ ਲੱਗਦੀ, ਵਲੌਗ ਵਧੀਆ ਲੱਗਦੇ ਹੁੰਦੇ ਨੇ, ਤੇ ਇਸ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰਿਆ ਕਰੋ ਤੇ ਕਮੈਂਟ ਕਰਕੇ ਦੱਸਿਆ ਕਰੋ ਤੁਹਾਨੂੰ ਰੈਸਪੀ ਕਿਸ ਤਰ੍ਹਾਂ ਦੀ ਲੱਗੀ।
ਚੰਗੀ ਤਰ੍ਹਾਂ ਜਿਹੜਾ ਵੇਸਣ ਇਹਦੇ ਵਿੱਚ ਮਿਲ ਚੁੱਕਾ ਆ। ਜਦੋਂ ਦੁੱਧ ਤੁਹਾਨੂੰ ਲੱਗੇ ਥੋੜਾ ਜਿਹਾ ਗਾੜਾ ਹੋਣ ਲੱਗ ਪਿਆ, ਤਾਂ ਉਦੋਂ ਤੁਸੀਂ ਗੈਸ ਨੂੰ ਬੰਦ ਕਰ ਦੇਣਾ। ਹੁਣ ਦੁੱਧ ਗਾੜਾ ਹੋ ਗਿਆ, ਗੈਸ ਆਪਾਂ ਬੰਦ ਕਰਦੇ ਹਾਂ ਤੇ ਇਹਨੂੰ ਆਪਾਂ ਕੱਚ ਦੇ ਗਲਾਸ ਵਿੱਚ ਪਾ ਲੈਂਦੇ ਹਾਂ। ਤੇ ਦੁੱਧ ਨੂੰ ਆਪਾਂ ਹੁਣ ਗਲਾਸ ਵਿੱਚ ਪਾ ਲੈਂਦੇ ਹਾਂ। ਜਿਹੜੇ ਆਪਾਂ ਰੱਖੇ ਸੀ ਬਦਾਮ ਭੁੰਨ ਕੇ, ਉਹ ਵੀ ਇਹਦੇ ਉੱਪਰ ਪਾ ਦਿੰਨੇ ਆ। ਤਾਂ ਲਓ ਜੀ, ਆਪਣਾ ਵੇਸਣ ਵਾਲਾ ਦੁੱਧ ਬਣ ਕੇ ਹੋ ਗਿਆ ਰੈਡੀ। ਕਦੀ ਵੀ ਤੁਹਾਨੂੰ ਸਰਦੀ ਜ਼ੁਕਾਮ ਛਿੱਕਾਂ ਹੋਣ ਤੇ ਤੁਸੀਂ ਇਸ ਤਰੀਕੇ ਨਾਲ ਦੁੱਧ ਬਣਾ ਕੇ ਘਰੇਲੂ ਉਪਾਅ ਕਰ ਸਕਦੇ ਹੋ। ਬਿਨਾਂ ਦਵਾਈਆਂ ਖਾਧਿਆਂ ਫਰਕ ਪੈ ਜਾਏ ਤੇ ਹੋਰ ਆਪਾਂ ਨੂੰ ਕੀ ਚਾਹੀਦਾ। ਤੇ ਚਲੋ ਜੀ, ਮਿਲਦੇ ਹਾਂ ਇੱਕ ਹੋਰ ਰੈਸਪੀ ਦੇ ਨਾਲ। ਸਤਿ ਸ਼੍ਰੀ ਅਕਾਲ।